ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਜ਼ਿਲ੍ਹਾ ਪੁਲਿਸ ਮੁਖੀ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਰਵਾਈ ਕਰਦਿਆਂ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਪਹਿਲਾਂ ਚੋਰ ਅਤੇ ਫਿਰ ਚੋਰਾਂ ਵੱਲੋਂ ਚੋਰੀ ਕੀਤਾ ਸਮਾਨ ਬਰਾਮਦ ਕੀਤਾ ਗਿਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਥਾਣੇ ਵਿੱਚ ਪੈਂਦੇ ਪਿੰਡ ਸਰਾਏ ਨਾਗਾ ਵਿਖੇ ਚੋਰੀ ਕਰਨ ਵਾਲੇ ਪਹਿਲਾਂ ਤਾਂ ਚੋਰਾਂ ਨੂੰ ਕੀਤਾ ਕਾਬੂ ਅਤੇ ਫਿਰ ਚੋਰਾਂ ਵੱਲੋਂ ਚੋਰੀ ਕੀਤਾ ਸਕੂਲ ਵਿੱਚੋਂ ਸਮਾਨ ਬਰਾਮਦ ਕੀਤੇ ਜਾਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਬਰੀਵਾਲਾ ਦੀ ਪੁਲਿਸ ਵੱਲੋਂ ਸਾਡੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੇ ਦਿਨੀ ਪਿੰਡ ਸਰਾਏ ਨਾਗਾ ਦੇ ਪ੍ਰਾਇਮਰੀ ਸਰਕਾਰੀ ਸਕੂਲ ਆਂਗਣਵਾੜੀ ਸੈਂਟਰ ਵਿੱਚੋਂ ਸਿਲੰਡਰ, ਰਾਸ਼ਨ ਅਤੇ ਦੋ ਕੈਮਰੇ ਚੋਰੀ ਕੀਤੇ ਗਏ ਸਨ। ਇਸ ਸੰਬੰਧੀ ਸਕੂਲ ਪ੍ਰਸ਼ਾਸਨ ਅਤੇ ਸਕੂਲ ਕਮੇਟੀ ਵੱਲੋਂ ਦਰਖਾਸਤ ਦਿੱਤੀ ਗਈ ਸੀ, ਜਿਸ ਉੱਪਰ ਤੁਰੰਤ ਕਾਰਵਾਈ ਕਰਦਿਆਂ ਐਸਐਚਓ ਜਗਸੀਰ ਸਿੰਘ ਵੱਲੋਂ ਚੋਰੀ ਕੀਤੇ ਜਾਣ ਵਾਲੀ ਜਗ੍ਹਾ ਦਾ ਸਕੂਲ ਵਿੱਚ ਜਾ ਕੇ ਜਾਇਜ਼ਾ ਲੈਣ ਉਪਰੰਤ ਸਰਾਏ ਨਾਗਾ ਬੱਸ ਅੱਡੇ ਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਥਾਣੇ ਲਿਆ ਕੇ ਤਫਤੀਸ਼ ਕੀਤੀ ਤਾਂ ਚੋਰੀ ਕਰਨ ਵਾਲੇ ਤਿੰਨੋਂ ਵਿਅਕਤੀਆਂ ਨੇ ਸਕੂਲ ਵਿੱਚੋਂ ਚੋਰੀ ਕਰਨ ਦਾ ਜੁਰਮ ਕਬੂਲ ਕੀਤਾ। ਉਹਨਾਂ ਦੱਸਿਆ ਕਿ ਮਾਣਯੋਗ ਅਦਾਲਤ ਵਿੱਚੋਂ ਮਿਲੇ ਰਿਮਾਂਡ ਦੌਰਾਨ ਤਫਤੀਸ਼ ਕੀਤੀ ਗਈ ਤਾਂ ਚੋਰੀ ਕਰਨ ਵਾਲੇ ਕਰਨਵੀਰ ਸਿੰਘ ਉਰਫ ਕਰਨ ਪੁੱਤਰ ਨਿਰਮਲ ਸਿੰਘ, ਜਸਵਿੰਦਰ ਸਿੰਘ ਉਰਫ ਸੋਨੀ ਪੁੱਤਰ ਤਰਸੇਮ ਸਿੰਘ ਅਤੇ ਗੁਰਪ੍ਰੀਤ ਸਿੰਘ ਉਰਫ ਬੋਲਾ ਪੁੱਤਰ ਜਸਪਾਲ ਸਿੰਘ ਪਿੰਡ ਸਰਾਏ ਨਾਗਾ ਵੱਲੋਂ ਦੋ ਸਿਲੰਡਰ, ਦੋ ਕੈਮਰੇ ਅਤੇ ਆਂਗਣਵਾੜੀ ਸੈਂਟਰ ਦਾ ਸਮਾਨ ਰਾਸ਼ਨ ਬਰਾਮਦ ਕੀਤਾ ਗਿਆ। ਜ਼ਿਕਰਯੋਗ ਹੈ ਕਿ ਉਕਤ ਸਾਰੇ ਮਾਮਲੇ ਨੂੰ ਸਾਈਬਰ ਕ੍ਰਾਈਮ ਦੇ ਇੰਚਾਰਜ ਪੁਲਿਸ ਵੱਲੋਂ ਸਾਈਬਰ ਕ੍ਰਾਈਮ ਕ੍ਰਾਈਮ ਦੇ ਇੰਚਾਰਜ ਬਲਜਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਸੀ ਅਤੇ ਉਹਨਾਂ ਵੱਲੋਂ ਤਕਨੀਕੀ ਢੰਗ ਨਾਲ ਸਾਰੇ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ ਅਤੇ ਪੁਲਿਸ ਵੱਲੋਂ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸਰ, ਪਤਾ ਲੱਗਿਆ ਕਿ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਬੀਤੇ ਦਿਨੀ ਇੱਕ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਸੀ। ਉਸ ਸੰਬੰਧੀ ਜਿਹੜੀ ਅੱਜ ਇਹ ਵੀ ਪਤਾ ਲੱਗਿਆ ਕਿ ਰਿਕਵਰੀ ਜਿਹੜੀ ਕਿ ਜਿਹੜੇ ਇਹ ਮੰਦਭਾਗੀ ਘਟਨਾ ਵਾਪਰੀ ਸੀ, ਇਹਦੇ 'ਚ ਕੁਝ ਬਰਾਮਦਗੀ ਹੋਈ ਆ। ਉਸ ਸੰਬੰਧ 'ਚ ਕੀ ਕੀ ਸਮਾਨ ਆ ਜਿਹੜਾ ਇਹਨਾਂ ਪਾਸਿਓਂ ਰਿਕਵਰ ਕੀਤਾ ਗਿਆ?
ਸਾਡੇ ਕੋਲੇ ਜੀ ਇੱਕ ਇਨਫੋਰਮੇਸ਼ਨ ਆਈ ਸੀਗੀ, ਪਿੰਡ ਸਰਾਏ ਨਾਗਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਮਿਤੀ ਚਾਰ ਤੇ ਪੰਜ ਦੀ ਦਰਮਿਆਨੀ ਰਾਤ ਨੂੰ ਸਕੂਲ ਦੇ ਵਿੱਚੋਂ ਇੱਕ ਸਿਲੰਡਰ ਤੇ ਬੱਚਿਆਂ ਦਾ ਰਾਸ਼ਨ ਚੋਰੀ ਕਰ ਲਿਆ ਗਿਆ ਸੀਗਾ ਚੋਰਾਂ ਵੱਲੋਂ।
ਜੀ। ਜੀ।
ਉਸ ਦੇ ਸੰਬੰਧ ਵਿੱਚ ਕਾਰਵਾਈ ਕਰਦੇ ਆਪਣੇ ਦਿਸ਼ਾ ਨਿਸ਼ੇ- ਅ, ਨਿਰਦੇਸ਼ ਮਾਨਯੋਗ ਸ੍ਰੀ ਐਸਐਸਪੀ ਤੁਸ਼ਾਰ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਐਸਐਚਓ ਦੀ ਐਸਐਚਓ ਬਰੀਵਾਲਾ ਮੁੱਖ ਅਫਸਰ ਜਗਜੀਤ ਸਿੰਘ ਦੀ ਅਗਵਾਈ ਹੇਠ ਕੰਮ ਕਰਦਿਆਂ ਅ, ਕੁਝ ਹੀ ਘੰਟਿਆਂ ਵਿੱਚ ਮਕਾਂ ਜਿਹੜੀ ਵਾਰਦਾਤ ਸੀ ਉਹਨੂੰ ਟਰੇਸ ਕਰ ਲਿਆ ਗਿਆ ਸੀਗਾ ਜੀ।
ਹੂੰ ਹੂੰ ਹੂੰ
ਚੋਰ ਕਾਬੂ ਕਰ ਲਏ ਗਏ ਸੀਗੇ ਜੀ। ਉਹਨਾਂ ਤੋਂ ਰਿਕਵਰੀ ਕਰਾਉਣੀ ਬਾਕੀ ਸੀਗੀ ਜੀ, ਜੋ ਅੱਜ ਮਿਤੀ ਸੱਤ ਨੂੰ ਕਰਵਾਈ ਗਈ ਹੈ, ਸੱਤ ਦੋ ਦੋ ਹਜ਼ਾਰ ਪੱਚੀ ਨੂੰ ਕਰਵਾਈ ਗਈ ਹੈ, ਜਿਨ੍ਹਾਂ ਪਾਸੋਂ ਦੋ ਸਿਲੰਡਰ, ਕੁਝ ਕੈਮਰੇ ਤੇ ਤਿੰਨ ਰਾਸ਼ਨ ਦੇ ਕਿੱਟ, ਬੱਚਿਆਂ ਦੇ ਰਾਸ਼ਨ ਦੇ ਗੱਟੇ ਬਰਾਮਦ ਹੋਏ ਹੈ, ਜਿਹੜੇ ਜਿਹੜੇ ਇਹਨਾਂ ਨੇ ਸਕੂਲ ਚੋਂ ਬੱਚਿਆਂ ਦਾ ਰਾਸ਼ਨ ਤੇ ਇੱਕ ਸਿਲੰਡਰ ਚੋਰੀ ਕੀਤਾ ਜੀ, ਬਾਕੀ ਝੁੱਗੀਆਂ ਵਿੱਚੋਂ ਤੇ ਹੋਰ ਆਸੇ-ਪਾਸੇ ਚੋਰੀਆਂ ਕਰਨ ਦੇ ਆਦੀ ਹੈ।
ਹੂੰ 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 ਹੂੰ
ਜਿਹੜੀ ਬਰਾਮਦਗੀ ਦੋ ਸਿਲੰਡਰ, ਕੁਝ ਕੈਮਰੇ ਤੇ ਤਿੰਨ ਗੱਟੇ ਰਾਸ਼ਨ ਦੇ ਆ, ਬੱਚਿਆਂ ਦੇ ਮੈਡੀ ਮਿਲ ਦੇ ਅ, ਰਾਸ਼ਨ ਦੇ ਗੱਟੇ ਆ ਜੀ।
Thank you sir.